ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਫਿਰ ਮੈਂ ਤੁਹਾਡਾ ਆਪਣਾ ਰਣਦੇਵ ਦਾਰਾ ਪੰਜਾਬ ਦੀ ਬੜੀ ਮਕਬੂਲ ਸ਼ਖਸੀਅਤ ਨੂੰ ਲੈ ਕੇ ਤੁਹਾਡੇ ਸਾਹਮਣੇ ਆਇਆ ਹਾਂ। ਤੇ ਅੱਜ ਮੇਰੇ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ। ਬੜਾ ਸਤਿਕਾਰਯੋਗ ਵੱਡਾ ਵੀਰ, ਜਿਹਦੇ ਛੋਟੇ ਹੁੰਦੇ ਮੈਂ ਗਾਣੇ ਸੁਣਿਆ ਕਰਦਾ ਸੀ। ਅੱਜ ਮੈਂ ਬੜਾ ਖੁਸ਼ ਹਾਂ ਵੀ ਬਾਈ ਨੂੰ ਮਿਲਣ ਦਾ ਸਬੱਬ ਮੌਕਾ ਮਿਲਿਆ। ਤੇ ਬਾਈ ਦੇ ਗਾਣੇ ਵੀ ਤੁਸੀਂ ਸਾਰਿਆਂ ਨੇ ਬੜੇ ਸੁਣੇ ਹੋਣੇ। ਸਭ ਤੋਂ ਮਕਬੂਲ ਗੀਤ ਇੱਕ ਦੱਸ ਦਿੰਦਾ, ਸਾਨੂੰ ਦੱਸ ਜਾ ਗੁਲਾਬੀ ਚੂੰਨੀ ਵਾਲੀਏ ਨੀ ਫੇਰ ਕਦੋਂ ਮੇਲ ਹੋਣਗੇ। ਬਾਈ ਗੁੱਡੂ ਗਿੱਲ ਅੱਜ ਮੇਰੇ ਨਾਲ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਅੱਜ ਆਏ ਸੀ ਇੱਥੇ, ਵੀਰ ਹੁਣੀ ਮਿਲ ਗਏ ਤੇ ਬਹੁਤ ਖੁਸ਼ੀ ਹੋਈ ਤੇ ਗਾਣੇ ਪੁਰਾਣੇ ਨਵੇਂ ਦੀਆਂ ਗੱਲਾਂ ਚੱਲੀਆਂ ਤੇ ਹੋਰ ਨਵੇਂ ਗਾਣੇ ਕੁਛ ਕਰ ਰਹੇ ਆ, ਉਹ ਵੀ ਬਾਈ ਨਾਲ ਸਾਂਝਾ ਕੀਤੇ ਨੇ ਤੇ ਬਹੁਤ ਖੁਸ਼ੀ ਹੋਈ ਬਾਈ ਹੁਣਾਂ ਨੂੰ ਮਿਲ ਕੇ। ਬਾਕੀ ਤੁਸੀਂ ਸੁਣਿਆ ਗਾਣੇ ਸਭ ਤੋਂ ਲੈ ਕੇ ਪਹਿਲਾਂ ਤੋਂ ਲੈ ਕੇ, ਸਾਨੂੰ ਦੱਸ ਜਾ ਗੁਲਾਬੀ ਚੂੰਨੀ ਵਾਲੀਏ ਨੀ ਫੇਰ ਕਦੋਂ ਮੇਲੇ ਹੋਣ।
ਇੱਦਾਂ ਨਹੀਂ ਬਾਈ ਜੀ, ਇਹਨੂੰ ਪੂਰੇ ਲੈਅ 'ਚ ਗਾਓ ਇੱਕ ਵਾਰ, ਗੁੱਡੂ ਗਿੱਲ ਚੇਤੇ ਆ ਜੇ ਲੋਕਾਂ ਨੂੰ ਦੁਬਾਰਾ।
ਹੋ ਸਾਨੂੰ ਦੱਸ ਜਾ ਗੁਲਾਬੀ ਚੂੰਨੀ ਵਾਲੀਏ ਨੀ ਫੇਰ ਕਦੋਂ, ਨੀ ਫੇਰ ਕਦੋਂ ਮੇਲੇ ਹੋਣਗੇ। ਇਹ ਸੀਗਾ ਗੁਲਾਬੀ ਚੂੰਨੀ ਜੀ। ਉਦੋਂ ਬਾਅਦ ਗਾਣੇ ਆਏ, ਨੀ ਤੂੰ ਕਿਹਦੇ ਨਾਲ ਜਾਣਾ ਕਾਲਜ ਨੂੰ ਚੜ੍ਹ ਕੇ, ਕਿਹਦੀ ਨਿਕਲੂ ਲਾਟਰੀ।
ਇਹਦੀ ਵੀ ਇੱਕ ਲਾਈਨ, ਇਹ ਹੁਣ ਗੱਲਬਾਤ ਬਣ ਜੇ।
ਹੋ ਕੋਈ ਤੇਰੇ ਪਿੱਛੇ ਗੇੜੇ ਜਿਪਸੀ ਤੇ ਲਾਵੇ, ਕੋਈ ਤੇਰੇ ਮਾਰਾ ਘਰੋਂ ਬੁਲਟ ਲਿਆਵੇ। ਹੋ ਤੇਰੇ ਮਾਰੇ ਕਈਆਂ ਨੇ ਲਿਆਂਦੇ ਹੀਰੋ ਹਾਂਡੇ, ਤੇਰੇ ਮਾਰੇ ਕਈਆਂ ਨੇ ਲਿਆਂਦੇ ਹੀਰੋ ਹਾਂਡੇ, ਘਰਦਿਆਂ ਨਾਲ ਲੜ ਕੇ ਕਿਹਦੀ ਨਿਕਲੂ ਲਾਟਰੀ। ਨੀ ਤੂੰ ਕਿਹਦੇ ਨਾਲ ਜਾਣਾ ਕਾਲਜ ਨੂੰ ਚੜ੍ਹ ਕੇ, ਨੀ ਕਿਹਦੀ ਨਿਕਲੂ ਲਾਟਰੀ।
ਦੇਖੋ ਜੀ।
ਸੋ ਐ ਸੀਗੇ ਗਾਣੇ ਜੀ, ਹੋਰ ਬਥੇਰੇ ਜਿਵੇਂ
ਬਾਈ ਜੀ, ਨਵਾਂ ਕੁਛ ਆ ਰਿਹਾ ਬੜੀ ਜਲਦੀ?
ਨਵਾਂ ਕਰ ਰਹੇ ਹਾਂ, ਅਗਲੇ ਮਹੀਨੇ ਦੋ ਤਿੰਨ ਗਾਣੇ ਕਰ ਰਹੇ ਹਾਂ ਰਿਲੀਜ਼ ਇਕੱਠੇ ਹੋ ਕੇ। ਉਹ ਵੀ ਆਸ ਹੈ ਵੀ ਜਿਵੇਂ ਤੁਸੀਂ ਪਹਿਲਾਂ ਪਿਆਰ ਦਿੱਤਾ ਗਾਣਿਆਂ ਨੂੰ ਤੇ ਹੁਣ ਵੀ ਦਿਓਗੇ।
ਤੇ ਬਾਈ ਜੀ, ਆਹ ਤੁਹਾਡਾ ਸਾਨੂੰ ਦੱਸ ਜਾ ਗੁਲਾਬੀ ਚੂੰਨੀ ਵਾਲੀਏ, ਇਹਨੂੰ ਕਲਮਬੰਦ ਕਿਹਨੇ ਕੀਤਾ ਸੀ?
ਇਹ ਕਲਮਬੰਦ ਜੀ ਆਪਣੇ ਪੰਜਾਬ ਦੇ ਸਿਰਮੌਰ ਗੀਤਕਾਰ ਆ ਬਾਈ ਬਚਨ ਬੇਦਿਲ, ਉਹਨਾਂ ਦਾ ਲਿਖਿਆ ਹੋਇਆ ਸੀ।
ਕਿਆ ਬਾਤ ਹੈ।
ਤੇ
ਬਚਨ ਬੇਦਿਲ ਦੀ ਕਲਮ ਹੋਵੇ ਤੇ ਬਾਈ ਗੁੱਡੂ ਗਿੱਲ ਦੀ ਆਵਾਜ਼ ਹੋਵੇ ਤੇ ਰਿੰਪੀ ਪ੍ਰਿੰਸ ਦੀ ਡਾਇਰੈਕਸ਼ਨ ਹੋਵੇ, ਫਿਰ ਗੀਤ ਨੇ ਸੋਨੇ ਤੇ ਸੁਹਾਗਾ ਤਾਂ ਹੋਣਾ ਹੀ ਹੈ। ਤੇ ਨਵਾਂ ਕੀ ਆ ਰਿਹਾ ਬਾਈ ਜੀ ਹੁਣ?
ਨਵਾਂ ਇਹ ਦੋ ਤਿੰਨ ਗਾਣੇ ਕੀਤੇ ਨੇ ਮੈਂ, ਇੱਕ ਡਿਊਟ ਆ ਰਿਹਾ ਤੇ ਉਹਦੇ ਵਿੱਚ ਫਾਈਨ ਟੋਨ ਕੰਪਨੀ ਦੇ ਵਿੱਚ ਆ ਰਹੇ ਨੇ, ਬਾਈ ਰਜਿੰਦਰ ਸਿੰਘ ਉਹਨਾਂ ਦੀ ਕੰਪਨੀ ਦੇ ਵਿੱਚ। ਜੀ। ਤੇ ਉਹਦੇ ਵਿੱਚ ਸਾਡਾ ਛੋਟਾ ਭਰਾ, ਛੋਟਾ ਨਹੀਂ ਵੱਡਾ ਭਰਾ ਸਾਡਾ ਸੰਗਦਿਲ 47, ਉਹਦੇ ਗਾਣੇ ਲਿਖੇ ਹੋਏ ਨੇ ਤੇ ਉਹ ਅਸੀਂ ਜਲਦੀ ਕਰ ਰਹੇ ਹਾਂ, ਜਲਦੀ ਤੁਹਾਡੀ ਝੋਲੀ ਪਾਵਾਂਗੇ। ਤੇ ਬਹੁਤ ਪੂਰਨ ਆਸ ਹੈ ਵੀ ਜਿਵੇਂ ਤੁਸੀਂ ਪਹਿਲਾਂ ਪਿਆਰ ਦਿੱਤਾ ਗਾਣਿਆਂ ਨੂੰ, ਉਵੇਂ ਪਿਆਰ ਦਿਓਗੇ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ। ਸਤਿ ਸ਼੍ਰੀ
ਬਾਈ ਜੀ, ਬੜੀ ਜਲਦੀ ਬਾਈ ਜੀ ਆਪਣੇ ਨਵੇਂ ਟਰੈਕਾਂ ਨਾਲ ਤੁਹਾਡੀ ਕਚਹਿਰੀ ਵਿੱਚ ਆ ਰਹੇ ਨੇ, ਤਾਂ ਇਹਨਾਂ ਨੂੰ ਉੱਦਾਂ ਹੀ ਪਹਿਲੇ ਗੀਤਾਂ ਵਾਂਗੂ ਮਾਣ ਬਖਸ਼ੋ। ਤੇ ਬਾਈ ਜੀ, ਛਿੰਦੋ ਚੇਤੇ ਇੱਕ ਥੋੜ੍ਹਾ ਜਿਹਾ ਮਜ਼ਾ ਜਿਹਾ ਆ ਜਾਏਗਾ, ਇੱਕ ਲਾਈਨ ਹੋ ਜਾਏ ਛੋਟੀ ਜਿਹੀ।
ਅੱਛਾ।
ਹੋ ਤੂੰ ਵੀ ਮੈਥੋਂ ਦੂਰ, ਮੈਂ ਵੀ ਤੇਰੇ ਕੋਲੋਂ ਦੂਰ ਵੇ, ਚੱਲਦਾ ਨਾ ਵਸ ਪੁੱਛਾਂ ਹੋ ਕੇ ਮਜਬੂਰ ਵੇ। ਮੇਰੇ ਵਾਂਗੂ ਉੱਥੇ ਤੈਨੂੰ ਕਰਦੀ ਐ ਪਿਆਰ ਕੋਈ, ਮੇਰੇ ਵਾਂਗੂ ਚਾਹੁੰਦੀ ਐ ਕਿ ਨਾ, ਮੇਰੇ ਵਾਂਗੂ ਚਾਹੁੰਦੀ ਐ ਕਿ ਨਾ। ਵੇ ਛਿੰਦਿਆ, ਵੇ ਛਿੰਦਿਆ, ਛਿੰਦੋ ਚੇਤੇ ਆਉਂਦੀ ਐ ਕਿ ਨਾ, ਵੇ ਛਿੰਦਿਆ, ਛਿੰਦੋ ਚੇਤੇ ਆਉਂਦੀ ਐ ਕਿ ਨਾ।
ਬਾਈ ਜੀ, ਇਹ ਪੰਜਾਬ ਦੇ ਉਹ ਹੀਰੇ ਨੇ ਜਿਹੜੇ ਪਤਾ ਨਹੀਂ ਕਿਹੜੀਆਂ ਗੱਲਾਂ ਕਰਕੇ ਥੋੜ੍ਹੇ ਜਿਹੇ ਇੱਧਰ ਉੱਧਰ ਹੋ ਜਾਂਦੇ, ਪਰ ਮੈਂ ਉਸ ਅਕਾਲ ਪੁਰਖ ਵਾਹਿਗੁਰੂ ਅੱਗੇ ਅਰਦਾਸ ਕਰਦਾ ਵੀ ਇਹ ਹੀਰੇ ਦੁਬਾਰਾ ਚਮਕਣ ਤੇ ਆਪਣੀ ਕਚਹਿਰੀਆਂ ਦੇ ਵਿੱਚ, ਤੁਹਾਡੀ ਕਚਹਿਰੀ ਔਰ ਆਪਣੀ ਕਚਹਿਰੀਆਂ ਦੇ ਵਿੱਚ ਆਉਣ ਤੇ ਇਹਨਾਂ ਨੂੰ ਮਾਣ ਮੱਤਾ ਮਾਣ ਦੁਬਾਰਾ ਮਿਲੇ। ਤੇ ਬਾਈ ਜੀ, ਉਮੀਦ ਕਰਦੇ ਹਾਂ ਤੁਸੀਂ ਬੜੇ ਸੋਹਣੇ ਗਾਣੇ ਅੱਗੇ ਲੈ ਕੇ ਆਓ।
ਬਸ ਵੀਰ, ਬਹੁਤ ਬਹੁਤ ਧੰਨਵਾਦ ਤੁਹਾਡਾ ਤੇ ਪ੍ਰਮਾਤਮਾ ਕਰੇ ਮੇਰੇ ਵੀਰ, ਮੇਰੇ ਭੈਣ ਭਰਾ, ਵੱਡੇ ਛੋਟੇ ਵੀਰ, ਜਿੱਥੇ ਵੀ ਤੁਸੀਂ ਰਹੋ, ਖੁਸ਼ ਰਹੋ, ਤੁਹਾਡਾ ਪਰਿਵਾਰ ਖੁਸ਼ ਰਹੇ, ਬਸ ਇਹੀ ਦੁਆਵਾਂ ਨੇ। ਸਤਿ ਸ਼੍ਰੀ ਅਕਾਲ।
ਇੱਕ ਵੀਡੀਓ ਫੇਰ ਪਾਵਾਂਗੇ ਵੱਡੇ ਵੀਰ ਨਾਲ ਬਾਈ ਦੇ ਗਾਣੇ ਆਉਣ ਤੇ, ਠੀਕ ਹੈ ਜੀ?
ਬਿਲਕੁਲ, ਬਿਲਕੁਲ।
ਹੱਸਦੇ ਰਹੋ, ਵਸਦੇ ਰਹੋ, ਰਾਜੀ ਰਹੋ, ਰੱਬ ਰਾਖਾ।
ਓਕੇ।